भई धके न मारो रंगा <Foreem> वी <coughs> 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 इधर <्थास्था> हम तो इन बुला दो ना भाई बोलो smoking... तो आ जाएंगे उवरी ने ਬੋਲੇ ਸੋਨਹਿ ਰਾਖਾ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸੋਡਾ ਜਾਗ ਦੇ ਸਿਰਾਂ ਦਾ ਚੌਂਦੀਆਂ ਜ਼ਮੀਰਾਂ ਦਾ ਜਿੰਨੇ ਹੈਗੇ ਸਾਡੀਆਂ ਗੁਰੂਕੀਆਂ ਲਾਡੀਆਂ ਫੌਜਾਂ ਦਾ ਬਾਪੂ ਜੀ ਖੜੇ ਨੇ ਲਖਦੀਪ ਖੜਾ ਜਿੰਨੇ ਵੀ ਤੁਸੀਂ ਬਈ ਚੱਲ ਕੇ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕੁੱਛੀ ਅੱਜ ਜਿਹੜਾ ਲਗਾਤਾਰ ਪਿਛਲੇ 40 ਸਾਤ ਦਿਹਿਰ ਪਾਕਿਸਤਾਨ ਦੇ ਡਰਾਮਾ ਦੇ ਵਿੱਚ ਸਾਡਾ ਸਾਰਾ ਕਟਰੀ ਮਾਲਵਾ ਕੇ ਕਿ ਰਾਸਪਾਂ ਟੱਕਦੇ ਲੋਕ ਮਾਰਦੇ ਰਾਸਾਂ ਦੇ ਲੋਕਾਂ ਦਾ ਧੰਨਵਾਦ ਆਜੋ ਉਹ ਵੀ ਚਾਹ ਪਹੁੰਚੀ ਅਪਣੀ ਨਦੀਏ ਤੇ ਅੱਜ ਲੋਕਾਂ ਨੇ ਜੀ ਗਏ ਤੋ ਟਿੰਡਾ ਨੇ ਬਹੁਤ ਧੱਕਾ ਤੇ ਜ਼ਬਰਦਸਤੀ ਕੀਤੀ ਬਹੁਤ ਚੋਹਰੂ ਕੀ ਆਪ ਸੰਭਰ ਆਪਣੇ ਘਰਾਂ ਦੇ ਵਿੱਚ ਆ ਇਹਨਾਂ ਨੇ ਘੇਰੇ ਨਿਰਬੰਧ ਕੀਤੇ ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ ਬਸਾਂ ਘੇਰੀਆਂ ਇਹਨਾਂ ਨੇ ਪੂਰਾ ਅੱਡੀ ਚੋਟੀ ਦਾ ਜੋਰ ਲਾਇਆ ਸਰਕਾਰ ਨੇ ਪ੍ਰਸ਼ਾਸਨ ਨੇ ਦੇ ਨਾਲ ਕੇ ਡੈੰਗਰਸਟੀਆਂ ਦੇ ਬੰਦੇ ਉਹਨਾਂ ਨੇ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਇੱਕ ਪਹੁੰਚ ਨਾ ਦਿੱਤਾ ਜਾਵੇ ਪਰ ਤੁਸੀਂ ਉਹ ਕੀ ਹੋ ਗਿਆ ਉਹ ਇਹ ਰਾਈ ਦੀ ਸ਼ੁਰੂਆਤ ਹੈ ਆਪਾਂ ਇਹ ਜਿੱਤ ਵੱਲ ਇੱਕ ਕਦਮ ਪਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਆਪਾਂ 11 ਕੈਮੀਕਲ ਪੀ ਰਹੇ ਆ ਅੱਜ ਭੋਜ ਦੀ ਇੱਕ ਸ਼ੁਰੂਆਤ ਕੀਤੀ ਹੈ ਕਦਮ ਚੱਕਿਆ ਦਵਾਈ ਹਲੇ ਆਪਾਂ ਜਿੰਨੀ ਬਹੁਤ ਜ਼ਰੂਰੀ ਹੈ ਤੇ ਹਲੇ ਭਰਾਵੋ ਮੰਜ਼ਿਲ ਨੇੜੇ ਨਹੀਂ ਹੈਗੀ ਮੇਰੇ ਵੀ ਐ ਕਦਰਾਂਤ ਵੀ ਐ ਪਰ ਆਪਾਂ ਜੇ ਇਹਨਾਂ ਸੋਚ ਕੇ ਤੁਰ ਜਾਈਏ ਆਪਾਂ ਜਿੱਤ ਲਿਆ ਮੋਰਚਾ ਹਲੇ ਮੋਰਚਾ ਨਹੀਂ ਜਿੱਤਿਆ ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਵੀ ਨਹੀਂ ਉਹ ਕਹਿੰਦੇ ਵੀ ਅੱਲਾ ਜਿਹੜਾ ਬਹਾਦਰ ਕਿਆਲਾ ਬਹਾਦਰ ਕਿਆਲਾ ਜਿਹਦਾ પ્લાન્ટ ਆ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ ਕੈਮੀਕਲ ਦਾ ਉਹ ਇਨਾਂ ਨੇ ਦੋ ਜਿਨ੍ਹਾਂ ਦਾ ਸਮਾਂ ਇੱਥੇ ਐਡੀਸੀ ਸਾਹਿਬ ਬੋਲ ਕੇ ਗਏ ਕਿ ਦੋ ਦਿਨਾਂ ਦੇ ਵਿੱਚ ਐਡੀਸੀ ਐਡੀਸੀ ਵੀ ਅਗਲੇ ਦੋ ਦਿਨਾਂ ਦੇ ਬੱਚੋ ਭਾਦਰਖੇ ਵਾਲਾ ਜਿਹੜਾ ਉਹ ਜਹਿਰ ਬੰਦ ਕਰ ਦੇਣ ਜਿਹੜਾ ਨੌਕ ਨੌਂ ਮੀਠਾ ਆਪਣਾ ਤਾਜਪੁਰ ਰੋਣ ਵਾਲਾ ਢੇਲ ਦੇ ਕੋਲੋਂ ਪੈਂਦਾ ਜਹਿਰ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਹਾਂਜੀ ਹਾਂਜੀ ਇੱਕ ਹਫ਼ਤੇ ਦੇ ਵਿੱਚ ਨੂੰ ਬੰਦ ਕਰਨਾ ਵੀ ਕੋਈ ਅਸੀਂ ਜਿਹੜੀ ਨਾ ਕ੍ਰੋਨੀ ਪ੍ਰਕਿਰਿਆ ਹੁੰਦੀ ਆ ਪੂਰੀ ਕਰਨੀ ਆ ਉਹ ਭਰਾਵੋ ਇਹ ਆਪਰੀ ਸ਼ੁਰੂਆਤ ਆ ਜਿਹੜੇ ਕਹਿੰਦੇ ਸੀ ਲੁਧਿਆਣੇ ਨਹੀਂ ਪਹੁੰਚਣ ਦੇਣੇ ਜਿਹੜੇ ਕਹਿੰਦੇ ਸੀ ਖਰੂਦਪੁਰੋਂ ਬੰਦੇ ਨੇ ਅੱਜ ਖਰੂਦਪੁਰੋਂ ਵਾਲੇ ਨੇ ਬਹੁਤ ਮੋਰਚੇ ਤੇ ਲੱਗਦੇ ਰਹੇ ਆ ਬਹੁਤ ਸਮੇਂ ਤੋਂ ਬਹੁਤ ਕੰਮ ਜਾਣੇ ਮੋਰਚਾ ਲਾਇਆ ਪਰ ਕਿਸੇ ਵੀ ਮੋਰਚੇ ਨੇ ਇੱਕ ਬੂੰਦ ਜ਼ਰ ਦੀ ਸਾਡੇ ਸੱਜ ਵਿੱਚ ਪੈਣ ਤੋਂ ਰੋਕ ਨਹੀਂ ਸਕੇ ਆ ਤੁਹਾਡੀ ਬਹੁਤ ਵੱਡੀ ਜੱਤ ਸਾਹਿਬ ਤੁਸੀਂ 1.5 ਕਰੋੜ ਲੀਟਰ ਜ਼ਹਿਰ ਆ ਦੋ ਦੋਨਾਂ ਨੂੰ ਬੰਦ ਕਰਾ ਦਿੱਤੇ ਤੁਹਾਡੀ ਜਿੱਤ ਆ ਗੱਲ ਹੈ ਭਾਈ ਪਿੰਖੇ ਪਿੰਡ ਤੋਂ ਹਰਿਆਣਾ ਤੋਂ ਤਸਵੀਰ ਹੈ ਮੈਂ ਜਾਣਦੀ ਐ ਤੂੰ ਕਿੰਨੇ ਬੰਦੇ ਆ 50 ਬੰਦੇ ਨੂੰ ਹਰਿਆਣੇ ਤੋਂ ਵੀ ਆ ਗਏ ਭਾਈ ਧੰਨਵਾਦ ਸੁਟਾ ਭਾਈ ਚਾਹਦੇ ਨੇ ਮੈਂ ਕਹਿੰਦੀ ਕਿਹਾ ਸਾਨੂੰ ਰੋਪੜਾ ਚੌਕੀ ਤੇ ਜੇਲ੍ਹ ਕਰ ਲਿਆ ਤੜਕੇ ਤੋਂ ਉੱਠ ਗਿਆ ਅੰਮ੍ਰਾ ਚੌਕੀ ਦੇ ਭਾਈ ਇੱਕ ਇੱਕ ਵਾਰੀ ਸੁਣਨ ਵਾਲੀ ਆ ਪਰ ਦੁੱਖ ਦੀ ਗੱਲ ਹੈ ਦੇਖੋ ਕਿ ਸਾਨੂੰ ਘੇਰਿਆ ਗਿਆ ਬੰਦੇ ਫੜ ਲਏ ਚੌਕੀਆਂ ਥਾਣਿਆਂ 'ਚ ਬੰਦ ਕਰਤੇ ਕਾਰਜ ਬੰਦ ਕਰਤੇ ਉਹਦੇ ਬਲਸ ਨੇ ਨਾਲ ਆਕੇ ਹਾਂ ਬਿਲਕੁਲ ਉਹਨਾਂ ਦੀ ਸੇਜ ਲਵਾਈ ਬਿਲਕੁਲ ਉਹਨਾਂ ਨੂੰ ਪ੍ਰਕਾਸ਼ ਕੀਤਾ ਉਹਨਾਂ ਦੇ ਲੰਘਤ ਲਾਏ ਉਹਨਾਂ ਨੂੰ ਪੂਰਾ ਜੋਖ ਖੁਦ ਸੀਗਰ ਨੇ ਬੋਲਿਆ ਆਇਤੋ ਬੋਸ ਦੇ ਅਧਿਕਾਰੀ ਕਹਿ ਰਹੇ ਆ ਕਿ ਜੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਸਰ ਕੋਈ ਵੀ ਕਰ ਸਕਦਾ ਹੈ ਇਹਦਾ ਮਤਲਬ ਉਹ ਸ਼ਾਂਤਮਈ ਹੋਗੇ ਅਸੀਂ ਕੁਲਤਨਾ ਹੋ ਗਏ ਭਾਈ ਭਾਈ ਅਸੀਂ ਆਪਣੀ ਗੱਲ ਰੱਖਣਾ ਆ ਰਹੇ ਸੀ ਹਾਂ ਜੀ ਆਹ ਸਾਰੀ ਲਾਈਨ ਚਲੀ ਹੈ ਆ ਸਾਰੇ ਬੜਾ ਅਸਰ ਵੀ ਕਦੇ ਸਾਰੀ ਪੁੱਛ ਕਣੀ ਆ ਤੁਸੀਂ ਆਪਣੇ ਜਮੀਰ ਤੇ ਸੁਣੋ ਆਪਣੇ ਜਮੀਰ ਦੀ ਆਪਣੇ ਦਿਲ ਦੀ ਆਪਣੇ ਬਸਤੀਆਂ ਦੇ ਕੋਲੇ ਘਰੇ ਜਾ ਕੇ ਨਾ ਉਹਨਾਂ ਨੂੰ ਸੁੱਤਿਆ ਫਰਾਕੇ ਕਾਪਰੀ ਆਪਣੇ ਦੋਸਤਾਂ ਨੂੰ ਪੁੱਛੋ ਕਿ ਇਹ ਲੜਾਈ ਗਲਤ ਹੈ ਸਹੀ ਹੈ ਮੁੱਦਾ ਸਹੀ ਨਹੀਂ ਪਾਣੀ ਤੁਸੀਂ ਪੀਂਦੇ ਨਹੀਂ ਪਰ ਜੇਰਾ ਛੋਡੇ ਵੀ ਕਹਾਂ ਚ ਆ ਗਏ ਬਈ ਮੰਨ ਲਓ ਤੁਸੀਂ ਕਹਿੰਦੇ ਅਸੀਂ ਫਿਲਟਰ ਲਵਾ ਲਓ ਓ ਭਾਈ ਫਿਲਟਰ ਵਾਲਾ ਪਾਣੀ ਵੀ ਫੀਰਜੋਗ ਨਹੀਂ ਆ ਜਿਹੜੀਆਂ ਫਸਲਾਂ ਖਾਣੇ ਹੋ ਨਾਜ ਖਾਣੇ ਹੋ ਆ ਜਿਹੜਾਂ ਨਾਲੀ ਸਾਰੇ ਸਾਡੇ ਪਰਦੇ ਖੋਕ ਵੀ ਇਹਨਾਂ ਨੇ ਧਰਤੀ ਐਟੋਮਿਕ ਕੈਮੀਕਲ ਪਾਈ ਜਾਂਦਾ ਬੋਰ ਕਰਕੇ ਸਾਰੇ ਪੰਜਾਬ ਦੇ ਪਾਣੀ ਦੀ ਜੀਵਨੀ ਹੋ ਗਿਆ ਕੋਈ ਪਾਣੀ ਫੀਰਜੋਗ ਨਹੀਂ ਰਿਹਾ ਇਸ ਤੇ ਕੋ ਸਰਕਾਰੀ ਪ੍ਰਤੀਬੰਧਾ ਮੈਂ ਜਿੰਨੇ ਭਾਈ ਪੁਲਸਾਰੇ ਕਹਿੰਦੇ ਆ ਲੁਧਿਆਣੇ ਆ ਹੋਰ ਜਿਹੜੇ ਤੋਂ ਆਏ ਹੋਣੇ ਆ ਆ ਸੈਂਕੜੇ ਹਜ਼ਾਰਾਂ ਦੀ ਗਿਣਤੀ ਆ ਪੁਲਸ ਲੱਗੀ ਸੀ ਤੁਹਾਨੂੰ ਬੇਨਤੀ ਕਰਦਾ ਇੱਕ ਵਾਰੀ ਬਲੀਪੁਰ ਪੁੰਚ ਜਾ ਕੇ ਦੇਖੋ ਬਲੀਪੁਰ ਪਿੰਡਾ ਦੇ ਖੜ ਵੀ ਗਏ ਪਾਣੀ ਕੋਲੇ ਪੰਦਰਾਂ ਨਾ ਨਾ 10 ਨਾਲ ਸਾਰਿਆਂ ਨੂੰ 100 ਪਾਣੀ ਕੋਲੇ ਜਿਹੜੀਆਂ ਜੇਲਾਂ ਦੇ ਰੂਪ ਆ ਕੇ ਮਾਸਤਾ ਜਰਾ ਅੱਗੀ ਫਿਰਾਇਗਰ ਤੋਂ ਵੀ ਬਈ ਤਲਫ ਦੇ ਕੱਪ ਦੇ ਪਰ ਨਹੀਂ ਆ ਕਦੇ ਆਪਣੀ ਜ਼ਮੀਰ ਦੀ ਆਪਣੀ ਇਨਸਾਨੀਅਤ ਦੀ ਆਵਾਜ਼ ਨਹੀਂ ਸੁਣੀਦੀ ਹੁੰਦੀ ਆ ਜਿਸ ਕਰਕੇ ਇਹ ਬਹੁਤ ਦੁਖਦੀ ਗੱਲ ਹੈ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ ਉਹਨਾਂ ਨੂੰ ਖਰਾਫ ਕਰਿਆ ਸੁਰੱਖਿਆ ਦੇਗੇ ਟਕਰਾਅ ਖਾਉਣ ਦਾ ਮਾਹੌਲ ਵੀ ਬਣਾਇਆ ਕੋਈ ਪਰ ਨਾ ਬਣਾ ਕੇ ਤੈਨੂੰ ਘੇਰਦਾ ਮਾਹੌਲ ਨਹੀਂ ਬਣਾਇਆ ਇਹ ਇੰਨਾ ਵੱਲੋਂ ਸਾਰਾ ਕੁਝ ਆ ਭਰਾਵੋ ਪਰ ਤਾਂ ਨਿਵਾਸ ਦਾ ਸਾਰਾ ਨਾ ਜਉਂਦੇ ਬਹਾਦਰੋ ਸਪੈਸ਼ਲ ਮੈਂ ਆਜਾ ਭਾਈ ਆਜਾ ਭਾਈ ਸਵੇਰ ਨੂੰ ਬੋਲੋ ਲੱਗ ਰਿਹਾ ਭਾਈ ਸਾਹਿਬ ਬੋਲੇ हां भाई हम तोली बारे कहणे हां <laughs> भाई बहुत ਧੰਨਵਾਦ ਹੈ ਬਾਈ ਜਰ ਸਹਿਰਾ ਸਹੀ ਕਰਨਾ ਇਹ ਇਹ ਅਸਲ ਜੋਧਾ ਪੰਜਾਬ ਦਾ ਹੈ ਸਸਤੀ ਜੋਧਾ ਬਾਈ ਮੈਂ ਬਾਈ ਸਹੀ ਮੈਂ ਅੱਗੇ ਵੀ ਕਹਿੰਦਾ ਹੁਣ ਇਹ ਬਾਈ ਬੰਬਈ ਛੱਡ ਕੇ ਆਏ ਨੂੰ 25 ਸਾਲ ਹੋ ਗਏ ਸੇ ਕਿਰਾਏ ਦਾ ਬੜਾ ਕਹਾਣੀਕਾਰ ਹੈ ਲੇਖਕ ਹੈ ਬਾਉਸਲ ਮਾਨ ਦਾ ਮੁੰਡਾ ਲੋਕੋ ਦਾ ਕੀ ਕਹਿੰਦੇ ਆ ਬਹੁਤ ਮਾਨ ਦਾ ਯਾਰ ਹੈ ਇਹ ਆ ਗੱਲ ਕਹਿੰਦੇ ਆ ਪਰ ਮੈਂ ਵੀ ਦੱਸਣ ਲੱਗਾ ਗੱਲ ਗੱਲ ਮੈਂ ਕਾਹਨ ਗੱਲ ਕਰਨ ਲੱਗਿਆ ਭਵੰਤਮਾਨ ਨੇ ਹਮਸੂਲ ਦੇ ਉੱਤੇ ਪਰਚਾ ਖਲਾਸ ਤਾਂ ਅਸੀਂ ਬੰਦ ਹੋਇਆ ਵਾ ਜਿਹਨੇ ਕਦੇ ਭਵੰਤਮਾਨ ਦਾ ਯਾਰ ਆ ਉਹ ਭੇਡਾ ਕਹਿਣੀ ਇਹ ਉਹ ਇਹ ਉਹ ਚੌਦਾ ਬਾਈ ਮੈਂ ਅੱਖਾਂ ਵਿੱਚ ਕੇ ਭੋਸਾ ਕਰ ਸਕਦਾ ਯਾਰ ਇਹ ਬੰਦੇ ਅੱਖਾਂ ਵਿੱਚ ਕੀ ਲੈ ਲਿਆ ਮੈਨੂੰ ਤੇ ਲੈ ਅੱਜ ਮੈਨੂੰ ਘੇਰ ਲਿਆ ਸਵੇਰ ਦਾ ਬਾਈ ਦੇ ਸਿਰ ਤੇ ਭਾਈ ਇਹ ਬਿਲਕੁਲ ਇਹ ਜੱਟਾ ਸਿਰ ਹੈ ਯੋਧੇ ਨੂੰ ਵੀ ਜਾਂਦਾ ਭਾਈ ਨਹੀਂ ਮੈਨੂੰ ਘੇਰਿਆ ਅਗਵਾਈ ਹੁੰਦੀ ਆ ਭਾਈ ਭਾਈ ਨੀਚੀ ਆ ਹਾਂ ਹੈ ਕਿਵੇਂ ਨਹੀਂ ਦੇਖੇ ਦਰ ਇੱਕ ਥਾਂ ਘੇਰਿਆ ਮੈਨੂੰ ਮੋਖੇ ਘੇਰ ਲਿਆ ਭਾਈ ਪਿੰਡ ਨਹੀਂ ਮੈਨੂੰ ਪਤਾ ਕਿੱਦਾ ਪਿੰਡ ਨਹੀਂ ਪਤਾ ਛੋ ਭਾਈ ਫੋਟੋ ਸਾਰਿਆਂ ਦਾ ਬਹੁਤ ਧੰਨਵਾਦ ਅੱਪਾ ਅਗਲੇ ਦਿਨਾਂਾਂ ਹਲੇ ਭਾਵੇਂ ਜਿਆਣੀ ਅੱਪਾ ਕੱਟ ਕਰੇ ਸਾਡੇ ਬੰਦੀ ਛਿੰਗਾਂ ਦੀਆਂ ਗੱਲ ਕਰ ਲੱਗਿਆ ਉਹ ਬਹਾਰੀ ਮੋਰਚਾ ਲੱਗਿਆ ਹੋਇਆ ਸਾਡਾ ਜਰੂਰ ਪਹੁੰਚਿਆ ਕਰੋ ਯਾਰਾ ਜੀ ਦੀ ਪੰਚੀ ਪੰਚੀ ਸਾਹ ਦੇ ਅੰਦਰ ਬੈਠੇ ਸਾਡੀ ਖਾਤਰ ਬੈਠੇ ਆ ਬਾਈ ਉਹ ਸਾਡੇ ਕਿਸਾਨ ਤੇ ਸਾਡੇ ਮਾਪੇ ਜੱਲ੍ਹੇ ਆ ਬੈਠਾ ਮਰਨ ਵਾਸਤੇ ਤੇ ਮਾਣੇ ਸ਼ੰਭੂ ਦੇਖ ਨੌਰੀ ਸਾਡੀਆਂ ਜ਼ਮੀਨਾਂ ਸਾਡੀਆਂ ਨਾਲ ਬਚਾਉਣ ਖਾਤੇ ਬੈਠੇ ਆ ਬਾਈ ਸਦਾ ਉੱਥੇ ਵੀ ਜਾਨ ਦਾ ਖਰਚਾ ਯਾਰ ਕੋਈ ਕੋਈ ਮੁਖਰੀਆਂ ਵੀ ਕਰੇ ਨਾ ਸਾਡਾ ਕੋਈ ਸਦਾ ਮੈਂ ਉਹ ਹੀ ਦਲ ਕਰਦਾ ਕੋਈ ਸਦਾ ਕਿਸੇ ਰਵਾ ਕੋ ਨਹੀਂ ਬਾਈ 6 ਤਰੀਕ ਨੂੰ ਸਾਡੇ ਕਿਸਾਨਾਂ ਨੇ ਕਹਾ ਨੂੰ ਫੇਸਪੱਦਨਾ ਨੌਜਵਾਨੋ ਤੁਹਾਡੀ ਲੋੜ ਆ ਉੱਥੇ ਵੀ ਬੰਦ ਫਿਰ ਲਗਾਤਾਰ ਸੈਂਟਰ ਹਮਲੇ ਤੇ ਹਮਲਾ ਕਰਕੇ ਚੜਦਾ ਤੁਰਿਆ ਆਉਂਦਾ ਪਰ ਮੈਨੂੰ ਦੁੱਖ ਜਰੂਰ ਲੱਗਿਆ ਬਾਈ ਅੱਜ ਅੱਜ 100 ਕਾਫ ਲੱਖਾਂ ਦਾ ਹੋਣਾ ਚਾਹੀਦਾ ਲੱਖਾਂ ਦਾ ਬਿਲਕੁਲ ਸਹੀ ਲੱਖਾਂ ਦਾ ਭਾਈ ਆ ਗਿਆ ਕੋ ਭਿੰਡੋ ਮਾਨ ਸਾਹਿਬ ਪੁੱਤ ਮਸਰੋ ਆ ਗਿਆ ਗੁੰਮੋ ਗਿਆ ਆ ਗਿਆ ਗੁਲਜਾਨੂ ਆ ਗਿਆ ਪਰ ਇੱਥੇ ਨੇੜਲੇ ਪਿੰਡਾਂ ਵਾਲੇ ਇਕੱਠੇ ਨੇ ਜਿਹੜੇ ਪੀਰਤ ਨੇ ਬਾਈ ਗਿੰਕੀ ਦੇ ਆਏ ਹੋ ਭਾਈ ਕੁੰਦਰੀਆ ਤੋਂ ਸੋਹਣੇ ਆ ਗਏ ਸੋਹਣੇ ਵਾਲੇ ਗੱਲ 2 ਲੱਖ ਮਾ ਪਟਿਆ ਕਾਲੋਂ ਲੱਗੀ ਜੋਈ ਸਭੇ ਸਭਾ ਹੁਣ ਭਰਾ ਵੀ ਆਏ ਸਾਡੇ ਸੇਠ ਭਰਾ ਨਾਲ ਇੱਥੇ ਜਿਹੜੇ ਕਹਿੰਦੇ ਸੀ ਕਿ ਇਹ ਵੀ ਹਿੰਦੂਕ ਦੇ ਖੜਦੇ ਨਹੀਂ ਕੇ ਸੀ ਅਰਥ じゃ ਉਹ ਵੀ ਆ ਗਿਆ ਯਾਰ ਭਾਈ ਲਖੇ ਵੀ ਭਾਈ ਲਖੇ ਭਾਈ ਕੁੰਡਰੀਏ ਤੋਂ ਆਇਆ ਕੁੰਡਰੀਆਂ ਤੋਂ ਕੁੰਡਰੀਆਂ ਤੋਂ ਬਾਈ ਤੋਂ ਜੇ ਸੀ ਵੀ ਇਹ ਪਾਣੀ ਤਾਂ ਆ ਗਿਆ ਸਾਰਿਆਂ ਦਾ ਸਾਂਝ ਆ ਗਿਆ ਇਹ ਹਿੰਦੂ ਦਾ ਨਾ ਸਿੱਖ ਦਾ ਮੁਸਲਮਾਨ ਦਾ ਪਾਣੀ ਦਾ ਪਾਣੀ ਦੀ ਕੋਈ ਜਾਤ ਹੈ ਕੋਈ ਧਰਮ ਹੈ ਚੁੱਪ ਭਾਈ ਮਰਪਾਲ ਸਿੰਘਾ ਉਹਨਰੇ ਬਾਪੂ ਜੀ ਇਹਨਾਂ ਨੂੰ ਵੀ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਵੀ ਪਰਸਕੇ ਜਰ ਕੋ ਨਿਕਲ ਅੱਜ ਕਰ ਹਜ਼ਾਰ ਕਰ ਲਿਆ ਸੀ ਦਾ ਸੋ ਇੱਥੇ ਜਗਤ ਪਰ ਜੈਨਾਰਾਇ ਬਹੁਤ ਧੰਨਵਾਦ ਸਰਜੀ ਸਿੰਘ ਸਾਥੀ ਆ ਵੀ ਤੁਹਾ ਆਪਣੀ ਜੀ ਵੀ ਆਏ ਨੇ ਉਹਨਾਂ ਦਾ ਵੀ ਬਾਈ ਹੁਣ ਕਿਹਦਾ ਕਿਹਦਾ ਨਾਮ ਲੱਗੇ ਸਾਰੇ ਨਵਦੀਪ ਆਇਆ ਬਾਈ ਵਾਟ ਕਰਨ ਵਾਲਾ ਇਹ ਰਾਮੇ ਤੋਂ ਬਾਈ ਹਮੇਸ਼ਾ ਯਾਦ ਕਰਦਾ ਹਾਂ ਸੋ ਡੋਡਵਰਕ ਸੋਨੀਆ ਮੰਤਰ ਜਿੰਨੇ ਵੀ ਆਏ ਆ ਮੈਂ ਸਾਰੇ ਤੁਹਾਨੂੰ ਧੰਨਵਾਦ ਕੀ ਕਿਦਾ ਕਿਦਾ ਮੈਂ ਬਾਹਰ ਨਾਲ ਨਿਯਾਮ ਦਾ ਸਾਰਾ ਧੰਨਵਾਦ ਤਾਹ ਨੂੰ ਧੰਨਵਾਦ ਹੁਣ ਇੱਕ ਮੇਰੀ ਬੇਨਤੀ ਹੋਰ ਸੰਦੇਜ ਆਇਓ ਜੇ ਇਹ ਮੁੱਕਰਦੇ ਆ ਅੰਗੇ ਗੱਲ ਤੇ ਖੜਦੇ ਨਹੀਂ ਅਜੇ ਵੈਸੇ ਏਡੀਸੀ ਭਰੋਖਾ ਦੇ ਗਿਆ ਵੀ ਦੋ ਦਿਨਾਂ ਬਾਅਦ ਭਾਗ ਕਿਹੜਾ ਬੰਦ ਹਫਤੇ ਬਾਅਦ ਕੁੱਣੀ ਪ੍ਰਖੇਰਾ ਤੋਂ ਬਾਅਦ ਆ ਵੀ ਬੰਦ ਇੱਕ ਦੂ ਬਾਤ ਸੁਣ ਲੋ ਇਸ ਦੂ ਬਾਤ ਆਪਾਂ ਸਤਲਜ ਜਿਹੜਾ ਸਾਡਾ ਧਾਰਮਿਕ ਇਤਿਹਾਸ ਤੋਂ ਇੱਥੇ ਦੇ ਸਦਾ ਸਤਲਜ ਆ ਕਸ਼ਮੀਰ ਸੁਦਾਗਨ ਬੇਲੋਛੇ ਨੇ ਖੰਡੇਵਾਟ ਦੀ ਪੌੜ ਤਿਆਰ ਕੀਤੀ ਉਹ ਦਰਿਆ ਤੋਂ ਉਹ ਮੀਰਾ ਬੱਲੇ ਦਾ ਪਾਸ ਕਰਨਾ ਇਹ ਨਸ਼ੇ ਦੇ ਗਿਓ ਬਚਾਈ ਮੁੱਕੀ ਨਹੀਂ ਬਾਈ ਤੂੰ ਟਾਈਮ ਦੇ ਕੇ ਦੁਨੀਆ ਆ ਰਹੀ ਤਿਆਰ ਰੁਕ ਬੰਦੀ ਹੋਣ ਲੋ ਤਾ ਸੁਣ ਲੋ ਇੱਥੇ ਮੁਸ਼ਕਲਾਂਤ ਭੁੰਡੜੀ ਆਪਣਾ ਸੰਗਰਾਹੀ ਇਕੱਠਾ ਪਤਾ ਨਹੀਂ ਕਿਹੜਾ ਉਸ ਜਵਾਨੇ ਸਹੀ ਸਮਾਜ ਦੇ ਕੋਈ ਕਹਿੰਨਿਆਂ ਦੇ ਖਿਲਾਫ ਮੋਰਚੇ ਲੱਗੇ ਆ ਆਪਾਂ ਵਿਰਾਮਾਂ ਤੋਂ ਬਾਅਦ ਧਰਤੀ ਹਟਾ ਪਾੜੇ ਪਾਣੀ ਐ ਕੈਮੀਕਲ ਥੋਰ ਕਰਕੇ ਪਾਈ ਜਾਂਦੇ ਆ ਉਹਨੂੰ ਰੋਕਨੇ ਆ ਬਾਈ ਬਿਲਕੁਲ ਬਾਈ ਕੋਈ ਚੱਕਰੀ ਮੇਰੇ ਨਾਲ ਆ ਯਾਰ ਕੋਈ ਨਾਜਵਾਨੋ ਕੋਈ ਹੋਰ ਸੁਣ ਲੋ ਬਾਜੀ ਸਾਡੇ ਗਾਣਾ ਅਸੀਂ ਅਸੂਲ ਵਿੱਚ ਆਪਾਂ ਹੋਣਾ ਆਪਾਂ ਜਾਮ ਤੇ ਜੋ ਕੰਮ ਲੈਣਾ ਜਾਮ ਤੇ ਰੋ ਸ਼ਾਮ ਪੀ ਲੋ ਇਹ ਰਛਾ ਚਲ ਸਹੀ ਹੈ ਫੰਕਲ ਖੇਡ ਨੂੰ ਪਹਾੜਾਂ ਦੇ ਵਰਤੋਂ ਤੋਂ ਅੰ内 ਆਜਾ ਦੇ ਕੰਮ ਲਿਆ ਨੂੰ ਵਿੱਚ ਪਹੁੰਚਿਆ ਜਦੋਂ ਰੋ ਗਈ ਮੈਂ ਤੁਹਾਡਾ ਧੰਨਵਾਦ ਜੇ ਤੁਸੀਂ ਪਹੁੰਚ ਗਏ ਕੋਈ ਫੱਟੇ ਹੈ ਇਹ ਕੋਈ ਫੱਟੇ ਹੈ ਜੇ ਮਗਰ ਅਖਰੇ ਲੈ ਸਿੰਘ ਮੇਰੇ ਜੀ ਦਾ ਬੜਾ ਬਹੁਤ ਬਹੁਤ ਧੰਨਵਾਦ ਬਾਈ ਉਹ ਜਿਹੜਾ ਮੈਂ ਇੱਧਰ ਨੂੰ ਆ ਰਿਹਾ ਸੀ ਮੈਂ ਸੁਣਦਾ ਆ ਰਿਹਾ ਸੀ ਦਾ ਅਕਸ ਮੈਂ ਤਾਂ ਪਤਾ ਨਹੀਂ ਲੱਗਿਆ ਫਿਰਦਾ ਰਹਿਣਾ ਤੜਕੇ ਤੂੰ ਬੋਲਦਾ ਗਾਲਾਂ ਗੁਲਾ ਕੱਢ ਗਿਆ ਉਹ ਮਾਫੀ ਆ ਬਾਈ ਮੈਂ ਸਮਝੇ ਪੰਜਾਬ ਤੋਂ ਧੀਆ ਬਣਾ ਵੀ ਸੁਣਦੇ ਆ ਉਹ ਪਤਾ ਨਹੀਂ ਲੱਗਿਆ ਬਈ ਕਈ ਵਾਰੀ ਬਈ ਮੈਂ ਤੁਹਾਡੇ ਕੋਲੋਂ ਸਾਰੇ ਪੰਜਾਬੀਆਂ ਕੋਲੋਂ ਮਿਹਨੀਆਂ ਮਾਰਨਾ ਪੈਣਾ ਕੋਲੋਂ ਮਾਫੀ ਮੰਗਦਾ ਪਰ ਨਹੀਂ ਕਿਉਂਕਿ ਉਹਦਾ ਗੁੱਸਾ ਹੁੰਦਾ ਯਾਰ ਮਾਨ ਜਦੋਂ ਵੀ ਜੀ ਤੁਹਾਨੂੰ ਮਾਰ ਵੀ ਰਹੇ ਹੋ ਯਾਰ ਨਾਲ ਮੇਰੇ ਯਾਰ ਜਾਨ ਵੀ ਨਹੀਂ ਦਿੰਦੇ ਕਦੇ ਮਾਰਦੇ ਵੀ ਰੋਣ ਵੀ ਨਹੀਂ ਦਿੰਦੇ ਤਾਂ ਬੁੱਛੇ ਲੋੜੀ ਗਾਲ ਨਿਕਲਦੀਆਂ ਹੋਣਗੀਆਂ ਤੇ ਮੈਂ ਤਾਂ ਬਹੁਤ ਜਨਾ ਰੁਦਾ ਕੱਢਤੀ ਆ ਮੈਂ ਚਲ ਆਪ ਜੀ ਮਗਲ ਜਾਈ ਕੋਈ ਗੱਲ ਨਹੀਂ ਕੋਈ ਤੁਸੀਂਰੇ ਆਪਣੇਓ ਤੁਹਾਨੂੰ ਸਾਰਾ ਧੰਨਵਾਦ ਬੱਸ ਭਾਈ ਜੱਟੇ ਜੀ ਸਿੰਘ ਜੀ ਸਰਬੰਨੀਆਂ ਤੇ ਬਾਈ ਨੇ ਕਿਸੇ ਕਹਿਣ ਨਾ ਤੋਲ ਨੇ ਟੋਮੈਂਟ ਤੇ ਮੈਂ ਹੁਣ ਛਕਾਰਾ ਛੱਡ ਕੇ ਆਪਣੀ ਸ਼ਮਤੀ ਕਰਦਾ ਜਾਂਦਾ ਨਹੀਂ ਪਰ ਟਟੇ ਰਹੇ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਸਾਰੀਆਂ ਜਿੱਤਾਂ ਪੰਜਾਬ ਦੀਆਂ ਉਹ ਪਾਣੀਆਂ ਦੀਆਂ ਬੋਦੀ ਦੀਆਂ ਆਮਨੀ ਦੀ ਸਾਡੇ ਮਜ਼ਦੂਰਾਂ ਦੀ ਜਿਹੜੀ ਮੱਥੀ ਮੜਨਾ ਬਾਈ ਸਾਡੇ ਦੰਦੀ ਜਿੰਨਾ ਦੀ ਗੱਲ ਮੈਂ ਫਿਰ ਕਰਦਾ ਉਹ ਵੀ ਸਾਨੂੰ ਮੋਰਚਾ ਕੰਮ ਕਰਮੇ ਪੈਦੇ ਆ ਬਾਈ ਉਧਰ ਵੀ ਸਾਡਾ ਫਾਰਮ ਵਾਲਦਾ ਨਿੱਤੋਂ ਅਨੁਕਰਸੋ ਧੰਨਵਾਦ ਸਭ ਦਾ ਸਾਰਿਆਂ ਦਾ ਬਹੁਤ ਬਹੁਤ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇੱਕ ਮਿੰਟ ਫੇਰ ਰੋਟੇ